ਗੁਰਮੁਖ ਪਿਆਰੇ ਸਵਾਲ ਕਰਦੇ ਨੇ ਕਿ ਨਾ ਮੈਨੂੰ ਪਿਆਰ ਕਰਨਾ ਆਉਂਦਾ, ਨਾ ਹੀ ਮੈਨੂੰ ਕਹਿੰਦੇ ਵੈਰਾਗ ਕਰਨਾ ਆਉਂਦਾ। ਮੈਂ ਕਹਿੰਦੇ ਹਰ ਸਾਹ ਦੇ ਨਾਲ ਉਸ ਮਾਲਕ ਨੂੰ ਕਿਵੇਂ ਯਾਦ ਰੱਖ ਸਕਦੀ ਹਾਂ? ਵਾਹਿਗੁਰੂ ਜੀ, ਇਹਨਾਂ ਚੀਜ਼ਾਂ ਵਾਸਤੇ ਸਾਨੂੰ ਜੋ ਗੁਰੂ ਦੁਆਰਾ ਮੰਤਰ ਦਿੱਤਾ ਜਾਂਦਾ ਨਾ, ਜਿਸ ਨੂੰ ਆਪਾਂ ਗੁਰੂ ਮੰਤਰ ਕਹਿੰਦੇ ਆ, ਇਹਦੀ ਭੁੱਖ ਲੱਗਣੀ ਜ਼ਰੂਰੀ ਆ। ਜਦ ਤੱਕ ਸਾਨੂੰ ਇਹਦੀ ਭੁੱਖ ਨਹੀਂ ਲੱਗਦੀ, ਨਾ ਹੀ ਅਸੀਂ ਪਿਆਰ ਕਰ ਸਕਦੇ ਹਾਂ, ਨਾ ਹੀ ਸਾਨੂੰ ਵੈਰਾਗ ਆਉਣਾ, ਨਾ ਹੀ ਅਸੀਂ ਮਾਲਕ ਨੂੰ ਹਰ ਸਾਹ ਦੇ ਨਾਲ ਯਾਦ ਰੱਖ ਸਕਦੇ ਹਾਂ। Gur_Bani ਗੁਰੂ ਆਪਾਂ ਨੂੰ ਸਮਝਾਉਂਦੇ ਨੇ, ਕਹਿੰਦੇ ਇਹ ਕਲਯੁੱਗ ਦਾ ਜਿਹੜਾ ਸਮਾਂ ਆ, ਇਹਦੇ ਵਿੱਚ ਜਿਹੜਾ ਜੀਵ ਮਾਲਕ ਦੀ ਭਗਤੀ ਨਹੀਂ ਕਰਦਾ, ਮਾਲਕ ਨੂੰ ਯਾਦ ਨਹੀਂ ਕਰਦਾ, ਮਾਲਕ ਦੇ ਹੁਕਮ ਦੇ ਵਿੱਚ ਭਾਣੇ ਵਿੱਚ ਨਹੀਂ ਵਿਚਰਦਾ, ਸੰਗਤ ਨਹੀਂ ਕਰਦਾ, ਨਾਮ ਨਹੀਂ ਜਪਦਾ, ਉਹ ਕਹਿੰਦੇ ਮਨਮੁਖ ਹੈ। ਤੇ ਜੋ ਜੀਵ ਮਨਮੁਖ ਹੈ, ਉਸ ਨੂੰ Gur_Bani ਦੇ ਵਿੱਚ ਪ੍ਰੇਤ ਵੀ ਆਖਿਆ ਗਿਆ। ਤੇ ਜੋ ਮਾਲਕ ਦੀ ਕਿਰਪਾ ਦੇ ਨਾਲ ਜਿਹੜੇ ਗੁਰਮੁਖ, ਜਿਹੜੇ ਜੀਵ, ਜਿਹੜੇ ਇਨਸਾਨ ਮਾਲਕ ਦੀ ਭਗਤੀ ਕਰਨ ਵਾਸਤੇ, ਮਾਲਕ ਦੀ ਯਾਦ ਦੇ ਵਿੱਚ ਰਹਿਣ ਵਾਸਤੇ ਸੱਚੀ ਸੰਗਤ ਦੇ ਵਿੱਚ ਜਾਂਦੇ ਆ, ਸੰਗਤ ਦੇ ਵਿੱਚ ਜਾ ਕੇ ਕਥਾ ਸੁਣਦੇ ਆ, ਇੱਕ ਕਹਾਣੀ ਸੁਣਦੇ ਆ। ਉਹ ਕਹਾਣੀ ਕਿਹੜੀ ਹੈ? ਉਹ ਅਸਲ ਕਹਾਣੀ ਮਨ ਦੀ ਹੈ। ਜਦੋਂ ਮਨ ਦੀ ਕਹਾਣੀ ਮਨ ਹੀ ਸੁਣਦਾ ਹੈ, ਮਨ ਦੀ ਕਹਾਣੀ ਮਨ ਹੀ ਸੁਣਦਾ ਹੈ, ਤਾਂ ਮਨ ਦੇ ਉੱਤੇ ਐਸੀ ਚੋਟ ਵੱਜਦੀ ਹੈ ਕਿ ਸਾਰਾ ਜੀਵਨ ਬਦਲ ਜਾਂਦਾ। ਹੁਣ ਬਾਣੀ ਤਾਂ ਅਸੀਂ ਘਰਾਂ ਦੇ ਵਿੱਚ ਬੈਠ ਕੇ ਵੀ ਪੜ੍ਹਦੇ ਹਾਂ, ਉਹਨਾਂ ਦੇ ਅਰਥ ਵੀ ਕੱਢਦੇ ਹਾਂ, ਪਰ ਜਦੋਂ ਆਪਾਂ ਕਿਸੇ ਗੁਰਮੁਖਾਂ ਪਾਸੋਂ ਕਥਾ ਸੁਣਦੇ ਹਾਂ, Gur_Bani ਦੇ ਅਰਥ ਸੁਣਦੇ ਹਾਂ, ਤਾਂ ਜੋ ਅਸਲ ਅਰਥ ਸੁਣ ਕੇ ਇੱਕ ਅਜਿਹੇ ਗੁਰਮੁਖ ਦੀ ਰਸਨਾ ਤੋਂ ਉਹ ਬਚਨ ਜਦੋਂ ਨਿਕਲੇ, ਕਥਾ ਨਿਕਲੀ, ਬੋਲ ਨਿਕਲੇ, ਤਾਂ ਉਹ ਚੋਟ ਵੱਜਦੀ ਹੈ। ਚੋਟ ਵੀ ਬੜੀ ਅਜੀਬ ਜਿਹੇ ਤਰੀਕੇ ਦੇ ਨਾਲ ਵੱਜਦੀ ਹੈ। ਫਿਰ ਜੀਵ ਨੂੰ ਸਮਝ ਆਉਂਦਾ ਕਿ ਮੈਂ ਜੋ ਅੱਜ ਤੱਕ ਕੀਤਾ ਸਹੀ ਨਹੀਂ ਕੀਤਾ, ਕਿ ਮੈਂ ਤਾਂ ਮਾਲਕ ਨੂੰ ਵਿਸਾਰ ਕੇ ਰੱਖਿਆ, ਜਦ ਕਿ Gur_Bani ਕਹਿੰਦੀ ਹੈ ਕਿ ਉਸ ਨੂੰ ਹਰ ਇੱਕ ਸਾਹ ਦੇ ਨਾਲ ਯਾਦ ਰੱਖ, ਗੁਣ ਗਾ ਉਹਦੇ। ਹੁਣ ਸੰਗਤ ਦੇ ਵਿੱਚ ਉਹ ਕਿਹੜੀ ਸੱਚੀ ਗੱਲ ਦੱਸੀ ਜਾਂਦੀ? ਇੱਕ ਤਾਂ ਪਰਮਾਤਮਾ ਬਾਰੇ ਦੱਸਿਆ ਜਾਂਦਾ ਕਿ ਪਰਮਾਤਮਾ ਇੱਕ ਹੈ, ਉਹਨੇ ਸਾਰੇ ਜੀਵਾਂ ਨੂੰ ਪੈਦਾ ਕੀਤਾ ਹੈ, ਸ੍ਰਿਸ਼ਟੀ ਸਾਰੀ ਉਹਨੇ ਰਚੀ ਹੈ ਤੇ ਉਹੀ ਸੰਭਾਲਦਾ। ਦੂਜਾ ਉਹ ਕਹਿੰਦੇ ਵੀ ਜਿਹੜਾ 84 ਲੱਖ ਜੂਨਾਂ ਦੇ ਵਿੱਚੋਂ ਇੱਕ ਮਨੁੱਖਾ ਦੇਹੀ ਆ, ਤੇ ਜਿਹਨੂੰ ਇੱਥੇ ਮਿਲਾਪ ਵਾਸਤੇ ਭੇਜਿਆ, ਪਰ ਦੇ ਕੇ ਵਿਛੋੜਾ ਫੇਰ ਭੇਜਿਆ, ਵਿਛੋੜਾ ਦੇ ਕੇ ਮਿਲਾਪ ਕਰਨ ਵਾਸਤੇ ਭੇਜਿਆ ਆ। ਤੇ ਇਹ ਮਿਲਾਪ ਬਾਰੇ ਵੀ ਸੰਗਤ ਦੇ ਵਿੱਚ ਦੱਸਿਆ ਜਾਂਦਾ ਕਿ ਇਹ ਕਿਵੇਂ ਮਿਲਾਪ ਹੋਣਾ ਹੈ, ਕਿਵੇਂ ਆਪਾਂ ਮਾਲਕ ਨੂੰ ਪਿਆਰ ਕਰਨਾ, ਕਿਵੇਂ ਵੈਰਾਗ ਆਵੇ ਸਾਨੂੰ, ਕਿਵੇਂ ਹਰ ਇੱਕ ਸਾਹ ਦੇ ਨਾਲ ਮਾਲਕ ਨੂੰ ਯਾਦ ਰੱਖ ਸਕਦੇ ਹਾਂ।
ਉੱਥੇ ਅਭਿਆਸ ਕਰਾਇਆ ਜਾਂਦਾ ਵਾਹਿਗੁਰੂ ਗੁਰਮੰਤਰ ਦਾ, ਬੜੀ ਤਰੀਕੇ ਦੇ ਨਾਲ, ਵਿਧੀ ਦੇ ਨਾਲ, ਸੰਗਤ ਦੇ ਵਿੱਚ ਬਿਠਾ ਕੇ। ਸੰਗਤ ਦੇ ਵਿੱਚ ਕੀਤਾ ਗਿਆ ਅਭਿਆਸ ਬਹੁਤ ਜਲਦੀ ਫਲ ਦਿੰਦਾ ਹੈ। ਅਧਿਆਤਮਕ ਦੇ ਬੰਦ ਰਸਤੇ ਖੁੱਲ੍ਹਦੇ ਹਨ, ਰੁਕਾਵਟਾਂ ਪਰੇ ਹੁੰਦੀਆਂ ਨੇ, ਮਨ ਨੌ ਦੁਆਰਾਂ ਤੋਂ ਉੱਪਰ ਚੱਕਿਆ ਜਾਂਦਾ। ਵਾਹਿਗੁਰੂ ਗੁਰਮੰਤਰ ਦੀ ਐਸੀ ਚੋਟ ਹੈ। ਜਦੋਂ ਉੱਥੇ ਅਭਿਆਸ ਕਰਕੇ ਆਪਾਂ ਘਰਾਂ ਵਿੱਚ ਆ ਕੇ ਅਭਿਆਸ ਕਰਦੇ ਹਾਂ, ਦਿਨ ਦਾ ਜ਼ਿਆਦਾ ਸਮਾਂ ਆਪਾਂ ਅੰਤਰਗਤ ਹੋਏ ਰਹਿੰਦੇ ਹਾਂ, ਆਪਣੇ ਧਿਆਨ ਦੇ ਵਿੱਚ ਰਹਿੰਦੇ ਹਾਂ, ਫਿਰ ਮਾਲਕ ਦੇ ਨਾਲ ਪਿਆਰ ਵੀ ਪੈਂਦਾ ਹੈ ਤੇ ਮਾਲਕ ਦਾ ਇੱਕ ਡਰ ਵੀ ਰਹਿੰਦਾ ਆ। ਜਿਹੜਾ ਇਹ ਡਰ ਆ, ਇਹ ਡਰ ਉਹ ਵਾਲਾ ਡਰ ਨਹੀਂ ਹੈ ਜਿਹੜਾ ਡਰਾ ਕੇ ਰੱਖਦਾ, ਇਹ ਇੱਕ ਸਤਿਕਾਰ ਵਾਲਾ ਡਰ ਹੈ, ਇੱਕ ਪਿਓ ਵਾਲਾ ਡਰ ਹੈ, ਜਿਹਦੇ ਵਿੱਚ ਬਸ ਪਿਆਰ ਹੀ ਪਿਆਰ ਝਾਕਦਾ ਹੈ। ਹੁਣ ਗੁਰਮੁਖਾਂ ਦਾ ਸਵਾਲ ਹੈ ਕਿ ਮੈਨੂੰ ਪਿਆਰ ਨਹੀਂ ਕਰਨਾ ਆਉਂਦਾ, ਵੈਰਾਗ ਵੀ ਨਹੀਂ ਆਉਂਦਾ। ਵੈਰਾਗ ਉਦੋਂ ਤੱਕ ਨਹੀਂ ਆਉਣਾ ਜਦੋਂ ਤੱਕ ਮਨ ਵਿਛੋੜਾ ਮਹਿਸੂਸ ਨਹੀਂ ਕਰਦਾ। ਜਿਸ ਦਿਨ ਮਨ ਨੇ ਇਸ ਸੰਸਾਰ ਤੋਂ ਆਪਣੀ ਸੋਚ ਚੱਕ ਕੇ ਉਹ ਮਾਲਕ ਦੇ ਪ੍ਰਤੀ ਵਿਛੋੜਾ ਮਹਿਸੂਸ ਕੀਤਾ, ਤਾਂ ਇਹਨੂੰ ਵੈਰਾਗ ਆਵੇਗਾ। ਤੇ ਇਹ ਜਿਹੜਾ ਪਿਆਰ ਹੋਣਾ ਆ, ਇਹ ਵਾਹਿਗੁਰੂ ਗੁਰਮੰਤਰ ਨਾਲ ਆਉਣਾ ਆ। ਘਰਾਂ ਦੇ ਵਿੱਚ ਬੈਠ ਕੇ ਜਦੋਂ ਆਪਾਂ ਅਭਿਆਸ ਕਰਦੇ ਆ, ਵਾਹਿਗੁਰੂ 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 ਵਾਹਿਗੁਰੂ, ਆਪ ਹੀ ਇਕੱਲੇ ਬੈਠ ਕੇ ਆਪਣੀ ਹੀ ਆਵਾਜ਼ ਦੇ ਵਿੱਚ ਮਸਤ ਹੋ ਜਾਣਾ। ਫਿਰ ਹੌਲੀ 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 ਜਿਹੜੇ ਵਿਚਾਰ ਸਾਨੂੰ ਤੰਗ ਕਰਦੇ, ਇਹ ਪਰੇ ਹੁੰਦੇ। ਫਿਰ ਇੰਨੀ ਆਦਤ ਪੈ ਜਾਂਦੀ ਸਿਮਰਨ ਦੀ ਕਿ ਜਿਵੇਂ ਸ਼ਰਾਬੀ ਨੂੰ ਸ਼ਰਾਬ ਦੀ ਆਦਤ ਪੈ ਜਾਂਦੀ, ਨਸ਼ੇੜੀ ਨੂੰ ਨਸ਼ੇ ਦੀ, ਰਹਿ ਨਹੀਂ ਸਕਦਾ। ਇਸੇ ਤਰ੍ਹਾਂ ਨਾਮ ਅਭਿਆਸੀ ਨੂੰ ਵੀ ਨਾਮ ਜਪਣ ਦੀ ਇੰਨੀ ਆਦਤ ਪੈ ਜਾਂਦੀ ਆ, ਕਿਉਂਕਿ ਆਨੰਦ ਹੀ ਇੰਨਾ ਬਣਨ ਲੱਗ ਪਿਆ। ਜਿਹੜਾ ਆਨੰਦ ਆਪਾਂ ਬਾਹਰੋਂ ਭਾਲਦੇ ਸੀ ਨਾ, ਅੱਖਾਂ ਦੇ ਨਾਲ ਖੋਲ੍ਹ ਖੋਲ੍ਹ ਕੇ, ਕੰਨਾਂ ਦੇ ਨਾਲ, ਰਸਨਾ ਦੇ ਨਾਲ, ਉਹ ਸਾਰਾ ਕੁਝ ਅੰਦਰੋਂ ਮਿਲਣਾ ਸ਼ੁਰੂ ਹੋ ਗਿਆ। ਜਦੋਂ ਅੰਦਰੋਂ ਮਿਲਣਾ ਸ਼ੁਰੂ ਹੋ ਗਿਆ, ਫਿਰ ਕੀ ਆ ਕਿ ਹਰ ਸਾਹ ਦੇ ਨਾਲ ਸਾਨੂੰ ਮਾਲਕ ਯਾਦ ਆਉਂਦਾ, ਹਰ ਇੱਕ ਚੀਜ਼, ਹਰ ਇੱਕ ਗੱਲ ਦੇ ਨਾਲ ਸਾਨੂੰ ਮਾਲਕ ਯਾਦ ਆਉਂਦਾ। ਅੱਜ ਸਾਡੇ ਰਿਸ਼ਤੇਦਾਰੀ ਦੇ ਵਿੱਚ ਸਾਡੇ ਦੂਰ ਦੇ ਮਾਸੀ ਜੀ ਸੀ, ਕੱਲ੍ਹ ਪਰਸੋਂ ਦੀ ਗੱਲ ਹੈ ਕਿ ਉਹ ਆਪਣੇ ਸਵਾਸ ਪੂਰੇ ਕਰ ਗਏ। ਉਹਨਾਂ ਦੀ ਬੇਟੀ ਸਾਡੀ ਭੈਣ ਜੀ ਲੱਗੇ, ਉਹਨਾਂ ਨੇ ਸਾਨੂੰ ਕਾਲ ਕੀਤੀ ਕਿ ਮਾਤਾ ਜੀ ਪੂਰੇ ਹੋ ਗਏ, ਸਵਾਸ ਪੂਰੇ ਹੋ ਗਏ ਉਹਨਾਂ ਦੇ। ਦੇਖੋ ਵਾਹਿਗੁਰੂ, ਇਹ ਜਿਹੜਾ ਆਪਾਂ ਨੂੰ ਜੀਵਨ ਮਿਲਿਆ ਆ, ਇਹ ਮਾਲਕ ਦੀ ਪ੍ਰਾਪਤੀ ਵਾਸਤੇ ਆ। ਤੇ ਅਸੀਂ ਕੀ ਕਰਦੇ ਆ ਕਿ ਆਪਣਾ ਸਾਰਾ ਹੀ ਜੀਵਨ ਪਰਿਵਾਰ ਵਾਸਤੇ ਗੁਜ਼ਾਰ ਦਿੰਦੇ ਆ, ਜਿਹੜਾ ਕਿ ਸਾਡੇ ਕੰਮ ਨਹੀਂ ਆਉਂਦਾ।
ਹੁਣ ਰਹਿੰਦੇ ਸਵਾਸਾਂ ਦੇ ਵਿੱਚ ਹੀ ਆਪਾਂ ਉਸ ਮਾਲਕ ਦੀ ਭਗਤੀ ਕਰਨੀ ਆ, ਨਾਮ ਤੱਕ ਪਹੁੰਚ ਕਰਨੀ ਆ। ਉਸੇ ਨਾਮ ਨੇ ਹੀ ਸਾਨੂੰ ਜਮਾਂ ਦੀ ਮਾਰ ਤੋਂ ਬਚਾਉਣਾ ਹੈ। ਨਹੀਂ ਤਾਂ ਗੁਰੂ ਸਾਹਿਬ ਜੀ ਬੜਾ ਕਲੀਅਰ ਕਹਿੰਦੇ ਨੇ, ਦੱਸਦੇ ਨੇ ਕਿ ਜਮਾਂ ਦੀ ਮਾਰ ਤੋਂ ਨਾਮ ਤੋਂ ਇਲਾਵਾ ਤੁਹਾਨੂੰ ਹੋਰ ਕੋਈ ਨਹੀਂ ਬਚਾ ਸਕਦਾ। ਤੁਸੀਂ ਸਿਮਰਨ ਕੀਤਾ ਹੋਇਆ ਹੋਊਗਾ, ਗੁਰਮੁਖਾਂ ਦਾ ਸੰਗ ਕੀਤਾ ਹੋਇਆ ਹੋਊਗਾ, ਤਾਂ ਤੁਹਾਨੂੰ ਥੋੜ੍ਹੀ ਹੈਲਪ ਮਿਲ ਸਕਦੀ ਆ। ਜੇ ਨਹੀਂ ਆਪਾਂ ਸਿਮਰਨ ਕੀਤਾ, ਉਸ ਅਕਾਲ ਪੁਰਖ ਨੂੰ ਕਦੀ ਯਾਦ ਹੀ ਨਹੀਂ ਕੀਤਾ, ਉਹਨੂੰ ਆਪਣੇ ਦੁੱਖ ਤੇ ਸੁੱਖ ਦੇ ਵਿੱਚ ਕਦੀ ਸ਼ਾਮਲ ਹੀ ਨਹੀਂ ਕੀਤਾ, ਤੇ ਫਿਰ ਉਹ ਆਪਾਂ ਨੂੰ ਆਖਰੀ ਸਮੇਂ ਵੀ ਨਹੀਂ ਬਚਾਉਣਗੇ। ਪਰ ਕਹਿੰਦੇ ਮਾਲਕ ਇੰਨੇ ਦਿਆਲੂ ਨੇ, ਮਨਮੁਖ ਤੋਂ ਮਨਮੁਖ ਜੀਵ ਵਾਸਤੇ ਵੀ ਉਹ ਆਖਰੀ ਸਮੇਂ ਬਹੁਤ ਕਿਰਪਾ ਕਰਦੇ ਨੇ। ਪਰ ਉਹ ਗੁਰਮੁਖ ਨੇ ਕਦੀ ਜੀਵਨ ਦੇ ਵਿੱਚ ਨਾ ਤਾਂ ਕਿਸੇ ਗੁਰਮੁਖ ਦਾ ਸੰਗ ਕੀਤਾ, ਨਾ ਨਾਮ ਜਪਿਆ, ਨਾ ਨਾਮ ਦੀ ਪਹਿਚਾਣ ਕੀਤੀ। ਜਦੋਂ ਉਹ ਨਾਮ ਕਹਿੰਦੇ ਉੱਚੀ ਹੁੰਦਾ ਹੈ ਤਾਂ ਇਹ ਜੀਵ ਉਸ ਨਾਮ ਦੀ ਜਿਹੜੀ ਧਮਕ ਪੈਂਦੀ ਹੈ, ਉਹਦੀ ਜਿਹੜੀ ਧੁਨ ਚੱਲਦੀ ਹੈ, ਉਹ ਤੋਂ ਡਰਦਾ ਹੋਇਆ ਕਹਿੰਦੇ ਜਮਾਂ ਦੇ ਕੋਲ ਭੱਜ ਜਾਂਦਾ। ਹੁਣ ਆਪਾਂ ਕੀ ਕਰਨਾ, ਜਦੋਂ ਕੋਈ ਵੀ ਆਪਣਾ ਅੰਗੀ ਸਾਥੀ ਇਸ ਤਰੀਕੇ ਸਵਾਸ ਛੱਡ ਜਵੇ, ਆਪਾਂ ਵੈਰਾਗ ਨਹੀਂ ਕਰਨਾ, ਆਪਾਂ ਸਿਮਰਨ ਕਰਨਾ ਆ। ਕਿਵੇਂ ਕਰਨਾ? ਜਦੋਂ ਵੀ ਆਪਾਂ ਨੂੰ ਕਿਸੇ ਦੀ ਯਾਦ ਆਉਂਦੀ ਆ, ਜੋ ਆਪਣਾ ਸੰਗੀ ਸਾਥੀ ਸੀ, ਆਪਾਂ ਰਸਨਾ ਦੇ ਵਿੱਚ ਵਾਹਿਗੁਰੂ, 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 ਆਪਾਂ ਉਹਨਾਂ ਵਾਸਤੇ ਇੱਕ ਇਹੀ ਹੈਲਪ ਕਰ ਸਕਦੇ ਹਾਂ। ਹੋਰ ਆਪਾਂ ਕੀ ਕਰ ਸਕਦੇ ਹਾਂ? ਆਪਾਂ ਵੀ ਮਨਮੁਖ ਆ, ਜਾਣ ਵਾਲਾ ਜੀਵ ਵੀ ਜੇ ਮਨਮੁਖ ਸੀ ਤਾਂ ਆਪਾਂ ਇੱਕ ਦੂਜੇ ਦੀ ਇਸ ਤਰੀਕੇ ਹੈਲਪ ਕਰ ਸਕਦੇ ਹਾਂ। ਮਾਲਕ ਅੱਗੇ ਬੇਨਤੀ ਕਰ ਸਕਦੇ ਹਾਂ ਕਿ ਸੱਚੇ ਪਾਤਸ਼ਾਹ, ਸਾਡਾ ਜੀਵ ਇੱਥੋਂ ਗਿਆ ਹੈ, ਇਹਦੇ ਉੱਤੇ ਕਿਰਪਾ ਕਰਨੀ, ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਵੀ ਦਿਵ ਦ੍ਰਿਸ਼ਟੀ ਖੋਲ੍ਹੋ, ਸਾਨੂੰ ਵੀ ਉਹ ਨਾਮ ਸੁਣਾਓ ਜਿਸ ਨਾਮ ਦੇ ਨਾਲ ਉਹ ਜਮ ਜੋ ਹੈ ਉਹ ਭੱਜ ਜਾਂਦੇ ਆ। ਸੋ ਵਾਹਿਗੁਰੂ ਜੀ, ਗੱਲ ਸਾਰੀ ਕਿੱਥੇ ਆ ਕੇ ਮੁੱਕਦੀ ਆ ਕਿ ਸਾਨੂੰ ਆਪਣੀ ਰਸਨਾ ਦਾ ਇਸਤੇਮਾਲ ਕਰਨਾ ਪੈਣਾ। ਰਸਨਾ ਦਾ ਇਸਤੇਮਾਲ ਅਸੀਂ ਕਰਦੇ ਤਾਂ ਹਾਂ, ਪਰ ਸੰਸਾਰ ਵਾਸਤੇ ਕਰਦੇ ਹਾਂ, ਮਾਇਆ ਦੇ ਬਚਨ ਬੋਲਦੇ ਹਾਂ, ਮਾਇਆ ਦੀਆਂ ਗੱਲਾਂ ਕਰਦੇ ਹਾਂ। ਇਸ ਮਾਇਆ ਤੋਂ ਉੱਪਰ ਕੀ ਹੈ? ਇਸ ਮਾਇਆ ਤੋਂ ਉੱਪਰ ਹੈ ਵਾਹਿਗੁਰੂ ਗੁਰਮੰਤਰ, ਜਿਹਦੇ ਜਪਣ ਦੇ ਨਾਲ ਕਹਿੰਦੇ ਹਉਮੈ ਜਿਹੜੀ ਆ ਉਹ ਦੂਰ ਹੋ ਜਾਂਦੀ ਆ। ਇਸ ਹਉਮੈ ਨੂੰ ਅਸੀਂ ਆਪਣੇ ਅੰਦਰੋਂ ਕੱਢਣਾ ਆ। ਜਦ ਤੱਕ ਇਹ ਹਉਮੈ ਸਾਡੇ ਅੰਦਰ ਆ, ਉਹ ਨਾਮ ਕਹਿੰਦੇ ਟਿਕਦਾ ਨਹੀਂ ਹੈ। ਹਉਮੈ ਨਾਮੇ ਨਾਲ ਵਿਰੋਧ ਹੈ। ਦੋਏ ਨਾ ਵਸੇ ਇੱਕ ਥਾਈਂ। ਇੱਕ ਚੀਜ਼ ਰਵੇਗੀ, ਜਾਂ ਹਉਮੈ ਰੱਖ ਲੈਣੀ ਆਪਾਂ, ਜਾਂ ਆਪਾਂ ਉਸ ਨਾਮ ਨੂੰ। ਜੇ ਨਾਮ ਰੱਖਣਾ ਹੈ ਤਾਂ ਕਹਿੰਦੇ ਹਉਮੈ ਨੂੰ ਬਾਹਰ ਕੱਢੋ, ਤੇ ਉਹ ਕਿਵੇਂ ਨਿਕਲੇਗੀ? ਆਓ 2 ਮਿੰਟ ਅਭਿਆਸ ਕਰਦੇ ਹਾਂ ਤਾਂ ਜੋ ਸਾਨੂੰ ਪਤਾ ਲੱਗ ਜਾਵੇ ਕਿ ਅਸੀਂ ਕਿਵੇਂ ਉਸ ਮਾਲਕ ਨੂੰ, ਜੋ ਮਾਲਕ ਸਾਨੂੰ ਦਿਸਦੇ ਹੀ ਨਹੀਂ, ਉਹਦੇ ਨਾਲ ਪਿਆਰ ਪਾਉਣਾ। ਵੈਰਾਗ ਸਾਨੂੰ ਆਵੇ, ਰੱਜ ਰੱਜ ਕੇ ਅਸੀਂ ਉਸ ਮਾਲਕ ਦੇ ਪ੍ਰਤੀ ਰੋਈਏ, ਹਰ ਸਾਹ ਦੇ ਨਾਲ ਉਸ ਮਾਲਕ ਨੂੰ ਯਾਦ ਕਰੀਏ। ਆਓ ਜੀ, 1 ਮਿੰਟ ਅਭਿਆਸ ਕਰਦੇ ਹਾਂ। ਹਾਂਜੀ, ਕਰੋ ਜੀ ਸ਼ੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।